ਸੋ ਦਰਸ਼ਨ ਕਰ ਰਹੇ ਅਸੀਂ ਡਿਉਢੀ ਗੇਟ। ਇਹਨੂੰ ਕਹਿੰਦੇ ਨੇ ਗੁਰਦੁਆਰਾ ਛੇਵੀਂ ਪਾਤਸ਼ਾਹੀ ਅਸਥਾਨ ਮਝੰਗ ਲਾਹੌਰ, ਟੈਂਪਲ ਰੋਡ ਵੀ ਕਿਹਾ ਜਾਂਦਾ ਇਹਨੂੰ। ਸਥਾਨ ਦੇ ਦਰਸ਼ਨ ਕਰ ਰਹੇ ਹੋ। ਆ ਮਝੰਗ ਜਿਹੜਾ ਟੈਂਪਲ ਰੋਡ ਹੈ ਕਹਿੰਦੇ ਨੇ ਜਿਹਨੂੰ, ਬਾਜ਼ਾਰ ਹੈ ਜੀ। ਸੋ ਦਰਸ਼ਨ ਕਰੋ ਜੀ, ਪਾਵਨ ਪਵਿੱਤਰ ਸਥਾਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਇਹ ਸਥਾਨ ਨੇ ਜੀ। ਇਹ ਉਹ ਸਥਾਨ ਹੈ ਜੀ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ। ਸੋ ਗੁਰਦੁਆਰੇ ਦਾ ਜਿਹੜਾ ਕਾਰ ਸੇਵਾ ਚੱਲ ਰਹੀ ਹੈ ਜੀ।
ਇੱਥੇ ਦਾ ਮੁਖਤਸਰ ਜਿਹਾ ਤੁਹਾਨੂੰ ਮੈਂ ਇਤਿਹਾਸ ਦੱਸਣ ਲੱਗਾ। ਮੁਖਤਸਰ ਜਿਹਾ ਇੱਥੇ ਦਾ ਇਤਿਹਾਸ ਦੱਸਣ ਲੱਗਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਇਹ ਮਾਤਾ ਕੋਲਾ ਜੀ ਦਾ ਜਨਮ ਸਥਾਨ ਕਿਹਾ ਜਾਂਦਾ ਹੈ। ਛੇਵੇਂ ਗੁਰੂ ਪਾਤਸ਼ਾਹ ਜੀ ਦੇ ਨਾਂ ਤੋਂ ਗੁਰਦੁਆਰਾ ਸਾਹਿਬ ਮਸ਼ਹੂਰ ਹੈ, ਟੈਂਪਲ ਰੋਡ ਗੁਰਦੁਆਰੇ ਦਾ ਨਾਂ ਹੈ। ਮਾਤਾ ਕੋਲਾ ਜੀ ਮੁਸਲਮਾਨ ਸਨ, ਜਿਨ੍ਹਾਂ ਦਾ ਸਿੱਖ ਮਜ਼ਹਬ ਦੇ ਨਾਲ ਕਾਫੀ ਲਗਾਓ ਸੀ, ਪਿਆਰ ਮੁਹੱਬਤ ਸੀ, ਜਿਹਦੀ ਵਜ੍ਹਾ ਤੋਂ ਪਾਠ ਵਗੈਰਾ ਵੀ ਰੱਖਦੇ ਹੁੰਦੇ ਸਨ। ਮਾਤਾ ਕੋਲਾ ਜੀ ਦੇ ਮੁਹੱਲੇਦਾਰਾਂ ਨੂੰ ਜਦੋਂ ਪਤਾ ਲੱਗਾ, ਜਦੋਂ ਉਹਨਾਂ ਦੇ ਮੁਹੱਲੇਦਾਰਾਂ ਨੂੰ ਪਤਾ ਲੱਗਾ ਕਿ ਮਾਤਾ ਕੋਲਾ ਜੀ ਜਿਹੜੇ ਨੇ ਸਿੱਖ ਮਜ਼ਹਬ ਦੇ ਨਾਲ ਇੰਨਾ ਇਹਨਾਂ ਦਾ ਲਗਾਓ, ਪਿਆਰ ਮੁਹੱਬਤ ਜਿਹੜਾ ਅੱਛਾ ਨਹੀਂ ਹੈਗਾ, ਤੇ ਜਦੋਂ ਉਹਨਾਂ ਮੁਹੱਲੇਦਾਰਾਂ ਨੂੰ ਪਤਾ ਲੱਗਾ, ਇਹਨਾਂ ਦੇ ਮੁਹੱਲੇਦਾਰਾਂ ਨੇ ਇਹਨਾਂ ਦੇ ਵਾਲਦ ਸਾਹਿਬ ਕਾਜ਼ੀ ਰੁਸਤਮ, ਉਹਨਾਂ ਨੂੰ ਦੱਸਿਆ ਕਿ ਆਪਣੀ ਬੇਟੀ ਨੂੰ ਸਮਝਾਇਓ ਕਿ ਇਹ ਸਿੱਖ ਮਜ਼ਹਬ ਦੇ ਨਾਲ ਇਹਨਾਂ ਦਾ ਇੰਨਾ ਲਗਾਓ ਅੱਛਾ ਨਹੀਂ ਹੈਗਾ। ਜਦੋਂ ਉਹਨਾਂ ਦੇ ਵਾਲਦ ਸਾਹਿਬ ਨੂੰ ਪਤਾ ਲੱਗਾ, ਕਾਫੀ ਨਾਰਾਜ਼ ਵਗੈਰਾ ਹੋਏ ਨੇ ਤੇ ਉਹਨਾਂ ਨੇ ਕਾਫੀ ਗੁੱਸਾ ਵਗੈਰਾ ਵੀ ਹੋਏ ਨੇ ਮਾਤਾ ਕੋਲਾ ਜੀ ਤੇ। ਉਹਨਾਂ ਨੂੰ ਸਮਝਾਇਆ, ਲੇਕਿਨ ਉਹਨਾਂ ਦਾ ਪਿਆਰ ਮੁਹੱਬਤ ਸਿੱਖ ਮਜ਼ਹਬ ਦੇ ਨਾਲ ਇੰਨਾ ਸੀ ਕਿ ਉਹ ਪਿੱਛੇ ਨਹੀਂ ਹਟ ਸਕੇ, ਜਿਹਦੀ ਵਜ੍ਹਾ ਤੋਂ ਉਹਨਾਂ ਵਾਲਦ ਸਾਹਿਬ ਨੂੰ ਮਜ਼ੀਦ ਸਖਤੀ ਕਰਨੀ ਪਈ। ਉਹਨਾਂ ਦੇ ਵਾਲਦ ਸਾਹਿਬ ਨੇ ਉਹਨਾਂ ਨੂੰ ਕਿਹਾ ਕਿ ਮੈਂ ਤੁਹਾਡੀ ਜਿਹੜੀ ਸ਼ਾਦੀ ਹੈ ਨਾ, ਮੁਸਲਮਾਨ ਆਪਣੇ ਖਾਨਦਾਨ 'ਚ ਹੀ ਕਰ ਦਾਂਗਾ, ਤੇ ਜਿਹਦੀ ਵਜ੍ਹਾ ਤੋਂ ਤੁਸੀਂ ਇਹ ਸਿੱਖ ਮਜ਼ਹਬ ਤੋਂ ਦੂਰ ਹੋ ਜਾਓ। ਤੇ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਮੇਰੀ ਸ਼ਾਦੀ ਕਰਨ ਲੱਗੇ ਨੇ, ਇਹ ਸਾਈਂ ਮੀਆਂ ਮੀਰ ਸਰਕਾਰ ਕੋਲ ਗਏ ਨੇ, ਕਿਉਂਕਿ ਉਹਨਾਂ ਦਾ ਛੇਵੇਂ ਗੁਰੂ ਪਾਤਸ਼ਾਹ ਦੇ ਨਾਲ ਕਾਫੀ ਲਗਾਓ ਸੀ। ਤੇ ਜਦੋਂ ਉਹਨਾਂ ਨੂੰ ਜਾ ਕੇ ਆਪਣਾ ਮਸਲਾ ਦੱਸਿਆ, ਇਹਨਾਂ ਨੂੰ ਮਸਲਾ ਦੱਸਣ ਤੋਂ ਬਾਅਦ ਇਹਨਾਂ ਨੇ ਮਾਤਾ ਕੋਲਾ ਜੀ ਨੂੰ ਕਿਹਾ ਕਿ ਮੈਂ ਕਸ਼ਮੀਰ ਨਹੀਂ ਜਾ ਸਕਦੀ ਛੇਵੇਂ ਗੁਰੂ ਪਾਤਸ਼ਾਹ ਤੱਕ, ਤੁਸੀਂ ਮੇਰਾ ਪੈਗਾਮ ਜਿਹੜਾ ਨਾ ਕਸ਼ਮੀਰ ਪਹੁੰਚਾਓ ਉਹਨਾਂ ਤੱਕ, ਤਾਂ ਕਿ ਇਹ ਮੇਰਾ ਮਸਲਾ ਹੱਲ ਕੀਤਾ ਜਾਏ। ਫਿਰ ਸਾਈਂ ਮੀਆਂ ਮੀਰ ਸਰਕਾਰ ਨੇ ਕਸ਼ਮੀਰ ਉਹਨਾਂ ਦਾ ਪੈਗਾਮ ਪਹੁੰਚਾਇਆ ਤੇ ਜਦੋਂ ਪੈਗਾਮ ਪਹੁੰਚਾਇਆ ਤੇ ਪੈਗਾਮ ਪਹੁੰਚਾਉਣ ਤੋਂ ਬਾਅਦ ਛੇਵੇਂ ਗੁਰੂ ਪਾਤਸ਼ਾਹ ਨੇ ਇੱਥੇ ਆ ਕੇ ਉਹਨਾਂ ਨੂੰ ਦਰਸ਼ਨ ਦਿੱਤੇ ਸੀ ਆਪਣੇ ਮਾਤਾ ਕੋਲਾ ਜੀ ਨੂੰ। ਫਿਰ ਇੱਥੇ ਆ ਕੇ ਉਹਨਾਂ ਨੇ ਮਸਲਾ ਸੁਣਿਆ ਤੇ ਜਦੋਂ ਮਸਲਾ ਸੁਣਿਆ, ਉਹਨਾਂ ਨੇ ਕਿਹਾ, ਮੈਨੂੰ ਕੋਈ ਇਹਦਾ ਐਸਾ ਹੱਲ ਦੱਸ ਦਿਓ। ਛੇਵੇਂ ਗੁਰੂ ਪਾਤਸ਼ਾਹ ਨੇ ਮਾਤਾ ਕੋਲਾ ਜੀ ਨੂੰ ਪੁੱਛਿਆ ਕਿ ਕੋਈ ਐਸਾ ਹੱਲ ਦੱਸੋ, ਨਾ ਮੁਸਲਮਾਨ ਪਰੇਸ਼ਾਨ ਹੋਣ, ਨਾ ਸਿੱਖ ਪਰੇਸ਼ਾਨ ਹੋਣ। ਤੇ ਉਹਨਾਂ ਨੇ ਕਿਹਾ, ਮੇਰੀ ਆਲਰੇਡੀ ਅਗਰ ਸ਼ਾਦੀ ਇਹ ਕਰ ਹੀ ਰਹੇ ਨੇ, ਅਗਰ ਤੁਸੀਂ ਮੇਰੇ ਨਾਲ ਸ਼ਾਦੀ ਕਰ ਲਓਗੇ ਤੇ ਮਸਲੇ ਦਾ ਹੱਲ ਨਿਕਲ ਆਏਗਾ। ਤੇ ਛੇਵੇਂ ਗੁਰੂ ਪਾਤਸ਼ਾਹ ਨੇ ਕਿਹਾ, ਮੈਂ ਸ਼ਾਦੀ ਨਹੀਂ ਤੁਹਾਡੇ ਨਾਲ ਕਰ ਸਕਦਾ, ਹਾਂ ਜਿੰਨੀ ਤੁਹਾਡੀ ਸੇਵਾ ਹੈ ਸਿੱਖ ਮਜ਼ਹਬ ਵਾਸਤੇ, ਜਿੰਨਾ ਤੁਸੀਂ ਪਿਆਰ ਮੁਹੱਬਤ ਕਰਦੇ ਹੋ, ਮੈਂ ਤੁਹਾਨੂੰ ਇਹ ਕਰ ਸਕਦਾ, ਮੇਰੀ ਜਿੰਨੀ ਵੀ ਸੰਗਤ ਹੋਏਗੀ ਨਾ, ਜਿੰਨੀ ਵੀ ਮੇਰੀ ਸੰਗਤ ਆਏਗੀ ਦੁਨੀਆ 'ਚ, ਉਹ ਤੁਹਾਨੂੰ ਮਾਤਾ ਜੀ ਦੇ ਰੂਪ ਨਾਲ ਜਾਣੇਗੀ। ਇੱਥੇ ਉਹਨਾਂ ਨੇ ਫਿਰ ਮਾਤਾ ਜੀ ਦਾ ਰੂਪ ਉਹਨਾਂ ਨੂੰ ਦਿੱਤਾ ਸੀ। ਤੇ ਫਿਰ ਇਹਨਾਂ ਨੇ ਕਿਹਾ ਕਿ ਠੀਕ ਹੈ, ਤੁਸੀਂ ਇੰਜ ਕਰੋ ਕਿ ਮੈਨੂੰ ਤੁਸੀਂ ਆਪਣੇ ਨਾਲ ਇੰਡੀਆ ਲੈ ਜਾਓ, ਮੈਂ ਅਗਰ ਇੱਥੇ ਰਹਾਂਗੀ ਫਿਰ ਵੀ ਪਰੇਸ਼ਾਨ ਰਹਾਂਗੀ, ਤੇ ਲਿਹਾਜ਼ਾ ਤੁਸੀਂ ਮੈਨੂੰ ਇੰਡੀਆ ਲੈ ਜਾਓ, ਮੇਰੀ ਜਿੰਨੀ ਵੀ ਜ਼ਿੰਦਗੀ ਮੈਂ ਤੁਹਾਡੀ ਸੇਵਾ ਕਰਨਾ ਚਾਹੁੰਦੀ ਹਾਂ, ਮੈਂ ਤੁਹਾਡੇ ਨਾਲ ਰਹਿਣਾ ਚਾਹੁੰਦੀ ਹਾਂ, ਤੁਹਾਡੀ ਸੇਵਾ ਕਰਨਾ ਚਾਹੁੰਦੀ ਹਾਂ। ਫਿਰ ਇੱਥੋਂ ਛੇਵੇਂ ਗੁਰੂ ਪਾਤਸ਼ਾਹ ਆਪਣੇ ਘੋੜੇ ਤੇ ਮਾਤਾ ਕੋਲਾ ਜੀ ਨੂੰ ਨਾਲ ਲੈ ਗਏ ਸੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।